ਪ੍ਰੈਸ ਵਾਲਿਆਂ ਨੂੰ ਮੇਰੀ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਭੀਮ, ਜੈ ਗੁਰਦੇਵ। ਮੇਰਾ ਪਰਿਵਾਰ, ਮਾਸਟਰ ਗੁਰਬੰਤਾ ਸਿੰਘ ਜੀ ਦਾ ਪਰਿਵਾਰ, ਜਲੰਧਰ ਵਾਸਤੇ ਕੋਈ ਨਵਾਂ ਨਾਮ ਨਹੀਂ ਔਰ ਇਸ ਪਰਿਵਾਰ ਦੀ ਸਭ ਤੋਂ ਛੋਟੇ ਬੇਟੇ ਸਵਰਗੀ ਸੰਤੋਖ ਸਿੰਘ ਚੌਧਰੀ ਦੀ ਮੈਂ ਵਿਧਵਾ ਹਾਂ ਔਰ ਆਪਣੇ ਇਸ ਨਵੇਂ, ਜਿਹਨੂੰ ਇੰਗਲਿਸ਼ 'ਚ ਇਨਿੰਗਸ ਕਹਿ ਦੋ ਔਰ ਹਿੰਦੀ ਦੇ 'ਚ ਇੱਕ ਨਵੇਂ ਪਰਿਵਾਰ 'ਚ ਜੋ ਮੈਂ ਸ਼ਾਮਿਲ ਹੋਈ ਹਾਂ, ਉਹਦੇ ਵਾਸਤੇ ਮੈਂ ਆਪਣੇ ਆਪ ਨਾਲ ਬਹੁਤ ਬੜੇ ਸੰਕਲਪ ਲੈ ਕੇ ਹਾਜ਼ਰ ਹੋਈ। ਮੈਂ ਇੱਕ ਗੱਲ ਦਾ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਮਾਸਟਰ ਗੁਰਬੰਤਾ ਸਿੰਘ ਜੀ ਤੋਂ ਲੈ ਕੇ ਮੇਰੇ ਪਰਿਵਾਰ ਚ ਸੰਤੋਖ ਸਿੰਘ ਚੌਧਰੀ ਔਰ ਹੁਣ ਵਿਕਰਮਜੀਤ ਸਿੰਘ ਚੌਧਰੀ ਤੱਕ ਜੋ ਇੱਕ ਲੰਬਾ ਅਰਸਾ ਸਾਡੇ ਪਰਿਵਾਰ ਨੇ ਇੱਕ ਨਿਸ਼ਕਾਮ, ਨਿਸਵਾਰਥ ਔਰ ਬੇਦਾਗ ਰਹਿ ਕੇ ਕਾਂਗਰਸ ਪਾਰਟੀ ਦੇ ਵਿੱਚ ਔਰ ਸਿਆਸੀ ਜੀਵਨ ਦੇ ਵਿੱਚ ਲੰਬੀ ਵਫਾਦਾਰੀ ਜੋ ਅਸੀਂ ਦਿੱਤੀ, ਉਸ ਦਾ ਮੁੱਲ ਪਾਉਂਦਿਆਂ ਹੋਇਆਂ ਮੈਨੂੰ ਭਾਰਤੀ ਜਨਤਾ ਪਾਰਟੀ ਨੇ ਆਪਣੇ 'ਚ ਸ਼ਾਮਿਲ ਕੀਤਾ ਹੈ, ਉਸ ਦੇ ਲਈ ਵੀ ਮੈਂ ਤਹਿ ਦਿਲ ਦੀ ਧੰਨਵਾਦ। ਲੇਕਿਨ ਵਫਾਦਾਰੀ ਦਾ ਮਤਲਬ, ਵਫਾਦਾਰੀ ਦਾ ਅਰਥ ਇਹ ਨਹੀਂ ਹੁੰਦਾ ਕਿ ਤੁਸੀਂ ਕਿਸੇ ਦੀ ਦਹਾਕਿਆਂ ਦੀ ਜੋ ਸੇਵਾ ਹੈ, ਦਹਾਕਿਆਂ ਦਾ ਜੋ ਇੱਕ ਨਿਸ਼ਕਾਮ ਜਿਹੜੀ ਪਾਰਟੀ ਪ੍ਰਤੀ ਵਫਾਦਾਰੀ ਦੀ ਯੋਗਦਾਨ ਹੈ, ਉਸ ਨੂੰ ਉਹਦੇ ਮਰਨ ਉਪਰੰਤ ਪੂਰਨ ਤੌਰ ਤੇ ਅਸੰਵੇਦਨਸ਼ੀਲ ਹੋ ਜਾਓ ਔਰ ਨਿਰਾਦਰੀ ਦੇ ਹੱਦ ਤੱਕ ਪਹੁੰਚ ਜਾਓ। ਇਹ ਚੌਧਰੀ ਪਰਿਵਾਰ ਨੂੰ ਗਵਾਰਾ ਨਹੀਂ। ਇਸੇ ਲਈ ਮੈਂ ਕਿਹਾ ਕਿ ਭਾਰਤੀ ਜਨਤਾ ਪਾਰਟੀ 'ਚ ਮੇਰੇ ਪਰਿਵਾਰ ਦੀ ਇਸ ਯੋਗਦਾਨ ਨੂੰ ਜੋ ਮਾਨਤਾ ਦਿੱਤੀ ਹੈ, ਮੈਂ ਉਹਦੇ ਕਰਕੇ ਇਸ ਪਰਿਵਾਰ ਦੇ ਵਿੱਚ ਸ਼ਾਮਲ ਹੋਈ ਹਾਂ, ਬਿਨਾਂ ਕਿਸੇ ਪ੍ਰੀ ਕੰਡੀਸ਼ਨ ਤੋਂ ਔਰ ਬਿਨਾਂ ਕਿਸੇ ਅਹੁਦੇ ਦੀ ਜਾਂ ਕਿਸੇ ਤਰ੍ਹਾਂ ਦੀ ਲਾਲਚ ਦੇ ਨਾਲ, ਕਿਉਂਕਿ ਮੰਗਣਾ ਸਾਡੇ ਪਰਿਵਾਰ ਦਾ ਫੈਸ਼ਨ ਹੀ ਨਹੀਂ ਹੈ, ਨਾ ਮੰਗਿਆ। ਜੋ ਮੰਗਿਆ ਉਹ ਪਾਰਟੀ ਦੇ ਕੋਲੋਂ ਟਿਕਟ ਮੰਗੀ ਹੈ ਔਰ ਦੱਸਣ ਚ ਮਾਣ ਹਾਸਲ ਕਰਦੀ ਹਾਂ ਕਿ ਕਰੀਬ ਅਠਾਰਾਂ ਜਿੱਤਾਂ ਅਸੀਂ ਆਪਣੇ ਕਾਂਗਰਸ ਪਰਿਵਾਰ, ਜਿਹਨੂੰ ਮੈਂ ਛੱਡ ਕੇ ਆਈ ਹਾਂ, ਉਹਨੂੰ ਦਿੱਤੀ ਔਰ ਸਾਡੀ ਤੀਸਰੀ ਪੀੜ੍ਹੀ ਜਿਹੜੀ ਹੈ ਉਹ ਵਿਧਾਨ ਸਭਾ ਦੇ ਵਿੱਚ ਨੁਮਾਇੰਦਗੀ ਕਰ ਰਹੀ ਹੈ। ਮੈਂ ਬੜੇ ਭਰੇ ਮਨ ਨਾਲ ਕਹਿਣਾ ਚਾਹੁੰਦੀ ਹਾਂ ਕਿ ਬਾਨਵੇਂ ਤੋਂ ਲੈ ਕੇ ਹੁਣ ਤੱਕ ਪੰਜਾਬ ਨੇ ਖਾਸ ਤੌਰ ਤੇ ਬੜਾ ਅਤਿਆਚਾਰ, ਬੜਾ ਅੱਤਵਾਦ, ਹਰ ਕਿਸਮ ਦਾ ਜਿਹੜਾ ਹੈ ਉਹ ਬੁਰਾ ਸਮਾਂ ਦੇਖਿਆ। ਔਰ ਬਾਨਵੇਂ ਚ ਜੋ ਜੋ ਲੋਕ ਸਿਰ ਤੇ ਕਫਨ ਬੰਨ੍ਹ ਕੇ ਆਪਣੀ ਪਾਰਟੀ, ਆਪਣੇ ਪੰਜਾਬ, ਆਪਣੇ ਪੰਜਾਬ ਵਾਸੀਆਂ ਲਈ ਔਰ ਖਾਸ ਤੌਰ ਤੇ ਆਪਣੇ ਸਮਾਜ ਦੇ ਲਈ, ਜਦੋਂ ਜਲਦੀ ਦੇ ਵਿੱਚ ਟਿਕਟ ਮੈਨੂੰ ਦੇ ਦਿੱਤਾ ਗਿਆ ਤਾਂ ਉਹ ਸਾਰਾ ਪਲੈਨਿੰਗ ਜਿਹੜੀ ਹੈ ਉਹ ਫਿਰ ਸਕ੍ਰਿਪਟ ਲਿਖੀ ਜਾਣ ਲੱਗੀ। ਕੁਝ ਗੱਲਾਂ ਸਮਾਂ ਬੀਤੇ ਤੋਂ ਬਾਅਦ ਪਤਾ ਲੱਗਦੀਆਂ ਨੇ। ਉਸ ਹਾਲਾਤ 'ਚ ਜਿਹ 'ਚ ਇੱਕ ਵਿਧਵਾ ਹੋ ਗਈ ਹੈ ਔਰ ਇੱਕੋ ਹੀ ਉਸਦਾ ਬੱਚਾ ਹੈ ਔਰ ਸਾਰੀ ਦੁਨੀਆ ਹਨੇਰੀ ਨਜ਼ਰ ਆ ਰਹੀ ਹੈ। ਵਫਾਦਾਰੀ ਮੇਰੇ 'ਚ ਕਿੰਨੀ ਹੈ ਮੈਂ ਜਾਣਦੀ ਹਾਂ, ਜਿਹਦੇ 'ਚ ਜਿੰਨੀ ਹੈ ਉਹ ਸਭ ਜਾਣਦੇ ਨੇ। ਇਹ ਸਮਾਂ ਮੇਰੇ ਵਾਸਤੇ ਬਹੁਤ ਬੜਾ ਇੱਕ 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 ਮੇਰੇ ਵਾਸਤੇ ਇੱਕ ਇਮਤਿਹਾਨ ਸੀ, ਪਰ ਮੈਂ ਕਿਉਂਕਿ ਟਿਕਟ ਲੈ ਚੁੱਕੀ ਸੀ ਤਾਂ ਉਸ ਵੇਲੇ ਮੈਂ ਇਹ ਸੋਚਿਆ ਕਿ ਅੱਖਾਂ ਮੀਚ ਕੇ ਆਪਣੇ ਇਸ ਕਰਮ ਨੂੰ ਆਪਾਂ ਅੱਗੇ ਕਰੀਏ, ਇਸ ਵਿਸ਼ਵਾਸ ਨਾਲ ਕਿ ਚੌਧਰੀ ਸਾਹਿਬ ਦੇ ਜਾਣ ਤੋਂ ਬਾਅਦ ਸਾਰੇ ਮੇਰੇ ਨਾਲ ਹਨ ਔਰ ਸਾਰੇ ਮੇਰੇ ਨਾਲ ਕੰਮ ਕਰਨਗੇ।
ਕਹਿੰਦੇ ਸਰਵੇ ਉਦੋਂ ਵੀ ਕਰਾਇਆ ਸੀਗਾ, ਲੇਕਿਨ ਉਦੋਂ ਵੀ ਹਾਰਦੇ ਪਏ ਸੀ, ਲੇਕਿਨ ਪਰਿਵਾਰ ਤੇ ਵਿਸ਼ਵਾਸ ਜਤਾਇਆ। ਇਸ ਵਾਰ ਫੇਰ ਤੋਂ ਸਰਵੇ ਕਰਾਇਆ, ਲੇਕਿਨ ਕੁਛ ਨਹੀਂ ਹੋਇਆ।
ਮੈਂ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਚੰਨੀ ਜੀ ਦੀ ਚੰਨ ਚੰਨੀ ਜੀ ਦੀ ਤੁਸੀਂ ਜਿਹੜੀ ਗੱਲ ਕਹੀ ਹੈ, ਉਹ ਮੇਰੇ ਨਾਲ ਕਈ ਜਗ੍ਹਾ ਗਏ, ਹਰ ਜਗ੍ਹਾ ਨਹੀਂ ਗਏ, ਕੁਝ ਕੁ ਜਗ੍ਹਾ ਗਏ। ਉਹਨਾਂ ਦੀਆਂ ਮੇਰੇ ਕੋਲ ਸ਼ਾਇਦ ਰਿਕਾਰਡਿੰਗਸ ਵੀ ਹੋਣਗੀਆਂ। ਔਰ ਉਹ ਸਟੇਜ ਦੇ ਉੱਤੇ ਜੋ ਅੱਜ ਆਪਣੇ ਲਈ ਇੱਕ ਸੁਦਾਮਾ ਦਾ ਅਵਤਾਰ ਨਵਾਂ ਉਹਨੇ ਆਪਣਾ ਇੱਕ ਡਿਫਾਈਨ ਕੀਤਾ ਹੈ, ਉਹ ਸੁਦਾਮਾ ਦੇ ਅਵਤਾਰ ਦਾ ਜਿਹੜਾ ਲਫ਼ਜ਼ ਸੀਗਾ ਉਹ ਮਿਸਿੰਗ ਸੀਗਾ, ਲੇਕਿਨ ਗੋਦ ਲੈਣ ਵਾਲਾ ਅੱਜ ਵੀ ਮੇਰੇ ਕੋਲ ਰਿਕਾਰਡਿੰਗਸ ਪਈਆਂ ਕਿ ਉਹ ਸਟੇਜ ਤੋਂ ਕਹਿੰਦੇ ਸੀ ਕਿ ਜਲੰਧਰ ਵਾਲਿਓ, ਮੈਨੂੰ ਗੋਦ ਲੈ ਲਿਓ, ਮੈਨੂੰ ਅਪਣਾ ਲਓ।
ਚਾਹੇ ਉਹ ਮਕਸੂਦਾ ਸੀ, ਚਾਹੇ ਉਹ ਕੈਂਟ ਸੀ, ਕਿਤੇ ਕਿੰਨੀ ਜਗ੍ਹਾ ਤੇ। ਔਰ ਮੈਂ ਕਈ ਵਾਰੀ ਸੋਚਦੀ ਸੀ ਕਿ ਇਹ ਕਿਸ ਤਰ੍ਹਾਂ ਦਾ ਇੱਕ ਫਾਰਮਰ ਸੀਐਮ ਦਾ ਤਕਰੀਰ ਹੈ ਜਿਹਦੇ 'ਚ ਇੱਕ ਉਹ ਇੱਕ ਫਤੂਹੀ ਔਰ ਇੱਕ ਪਜਾਮੇ ਦਾ ਜ਼ਿਕਰ ਕਰਦੇ ਸਨ। ਉਹ ਕਹਾਣੀ ਸਭ ਜਗ੍ਹਾ ਉਹਨਾਂ ਨੇ ਸੁਣਾਈ ਜਿਹੜੀ ਅੱਜ ਉਹਨਾਂ ਦੇ ਭਾਸ਼ਣਾਂ 'ਚ ਬਿਲਕੁਲ ਮਿਸਿੰਗ ਹੈ। ਉਹ ਕਿਉਂ ਮਿਸਿੰਗ ਹੈ ਔਰ ਉਦੋਂ ਕਿਉਂ ਸੀ, ਮੈਂ ਨਹੀਂ ਜਾਣਦੀ, ਇਹ ਉਹ ਉਹ ਵੀਰ ਜੀ ਆਪ ਦੱਸ ਦੇਣਗੇ। ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਿਣੀ ਹੈ ਕਿ ਜਿੰਨੀ ਸ਼ਿੱਦਤ ਨਾਲ ਉਹਨਾਂ ਨੇ ਮੇਰਾ ਇਲੈਕਸ਼ਨ ਲੜਿਆ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ, ਲੇਕਿਨ ਮੈਂ ਇਹ ਗੱਲ ਮੰਨਣ ਨੂੰ ਕਤਈ ਤਿਆਰ ਨਹੀਂ ਕਿ ਦੁਆਬੇ ਦੇ ਲੋਕਾਂ ਨੇ ਜੇ ਇੱਥੇ ਦੇ ਪਰਿਵਾਰਾਂ ਨੂੰ, ਜਿਹੜੇ ਟਕਸਾਲੀ ਪਰਿਵਾਰ ਨੇ, ਜਿਹੜੇ ਇੰਨੇ ਚਿਰ ਤੋਂ ਜਿੱਤਦੇ ਆ ਰਹੇ ਹੈ, ਉਹ ਸਿਰਫ ਸਿਰਫ ਚੰਨੀ ਫੈਕਟਰ ਕਰਕੇ ਜਿੱਤਦੇ ਆ। ਇਹ ਗਲਤ ਹੈ, ਮੈਂ ਇਹਨੂੰ ਮੰਨਣ ਤੋਂ ਇਨਕਾਰ ਕਰਦੀ ਹਾਂ। ਕਿਉਂ? ਕਿਉਂਕਿ ਇੱਕ ਟਕਸਾਲੀ ਫੈਮਿਲੀ ਬੇਅੰਤ ਸਿੰਘ ਜੀ ਦੀ, ਇੱਕ ਟਕਸਾਲੀ ਫੈਮਿਲੀ ਸਰਦਾਰ ਦਰਸ਼ਨ ਸਿੰਘ ਕੇਪੀ ਜੀ ਦੀ ਔਰ ਇੱਕ ਟਕਸਾਲੀ ਫੈਮਿਲੀ ਮਾਸਟਰ ਗੁਰਬੰਤਾ ਸਿੰਘ ਜੀ ਦੀ, ਜਿਹੜੇ ਸੱਤਰ ਤੋਂ ਸੌ ਸੌ ਸਾਲ ਤੱਕ ਇੱਕ ਪਰਿਵਾਰ ਨਾਲ ਜੁੜ ਕੇ ਆਪਣੀ ਨਿਸ਼ਠਾ ਨਿਭਾ ਕੇ, ਔਰ ਸਿਰਫ ਤੇ ਸਿਰਫ ਸਾਡੀ ਅਲਮਾਰੀਆਂ ਚੋਂ ਖੱਦਰ ਦਿਖਦਾ ਹੈ, ਸਾਡੀ ਅਲਮਾਰੀਆਂ ਚੋਂ ਸਿਰਫ ਖਾਦੀ ਨਿਕਲਦੀ ਹੈ, ਪੈਸੇ ਨਹੀਂ ਨਿਕਲਦੇ। ਇਹ ਮੇਰੀ ਸਭ ਤੋਂ ਬੜੀ ਡਿਸਕੁਆਲੀਫਿਕੇਸ਼ਨ ਹੈ। ਖੱਦਰ ਨਿਕਲਦਾ, ਖੱਦਰ ਹੰਢਾਇਆ, ਸਵੱਛ ਰਾਜਨੀਤੀ ਕੀਤੀ ਹੈ। ਕਿਉਂ ਇਹਨਾਂ ਦੇ ਆਉਣ ਤੋਂ ਬਾਅਦ ਅਸੀਂ ਤਾਂ ਇਹਨਾਂ ਨੂੰ ਸਮਝ ਲਓ ਵੀ ਤੁਸੀਂ ਸਾਡੇ ਤੇ ਟਾਰਗੇਟ ਕਰਦੇ ਹੋ, ਲੇਕਿਨ ਚੰਨੀ ਜੀ ਤਾਂ ਤੁਹਾਡੇ ਕੁੜਮ ਨੇ, ਤੁਸੀਂ ਕਦੇ ਉਹਨਾਂ ਦਾ ਨਾਮ ਤੱਕ ਨਹੀਂ ਲੈਂਦੇ। ਟੀਨੂ ਜੀ ਹੈ, ਤੁਸੀਂ ਉਹਨਾਂ ਦਾ ਕਦੇ ਨਾਮ ਨਹੀਂ ਲੈਂਦੇ। ਬੀਐਸਪੀ ਦਾ ਬੜਾ ਤਗੜਾ ਇੱਕ ਕੈਂਡੀਡੇਟ ਹੈ ਬਲਵਿੰਦਰ ਜੀ, ਤੁਸੀਂ ਉਹਨਾਂ ਦਾ ਕਦੇ ਨਾਮ ਨਹੀਂ ਲੈਂਦੇ। ਤੁਸੀਂ ਇੱਕ ਰੱਟ ਲਾਈ ਹੈ ਚੌਧਰੀ ਪਰਿਵਾਰ, ਔਰ ਡੈਸੀਮੇਟ ਕਿਹਨੂੰ ਕਰਨਾ ਚਾਹ ਰਹੇ ਹੋ? ਵਿਕਰਮਜੀਤ ਸਿੰਘ ਚੌਧਰੀ ਨੂੰ। ਔਰ ਮੈਂ ਬੜਾ ਬੜੇ ਭਰੇ ਮਨ ਨਾਲ ਇੱਕ ਗੱਲ ਕਹਾਂ ਕਿ ਜੋ ਸ਼ਬਦਾਵਲੀ ਉਹਨਾਂ ਨੇ ਮੇਰੇ ਬੇਟੇ ਲਈ ਕਹੀ ਕਿ ਆਪਣੇ ਪਰਿਵਾਰ ਦਾ ਇਹ ਦੁਰਯੋਧਨ ਪੈਦਾ ਹੋਇਆ, ਉਹਨੇ ਦੁਰਯੋਧਨ ਕਿਹਾ, ਸੀਮਾ ਲਾਂਘੀ, ਤਾਂ ਮੇਰੇ ਬੇਟੇ ਨੇ ਉਹਨਾਂ ਨੂੰ ਸ਼ਕੁਨੀ ਦਾ ਅਹੁਦਾ ਦਿੱਤਾ, ਕਿਉਂਕਿ ਜਿੱਥੇ ਉਹ ਆਏ ਨੇ ਉੱਥੇ ਦੇ ਐਮਐਲਏ ਦੇਖੋ, ਉਹ ਉਹ ਆਪ ਚ ਜਾ ਕੇ ਉੱਥੇ ਦੇ ਕੈਂਡੀਡੇਟ ਬਣੇ, ਉੱਥੇ ਖਿਲਾਰਾ ਖਿਲਾਰਤਾ। ਕੇਪੀ ਸਾਹਿਬ ਦੇ ਰਿਸ਼ਤੇਦਾਰ ਬਣੇ, ਉਹਨਾਂ ਦਾ ਖਿਲਾਰਾ ਖਿਲਾਰਤਾ। ਸਾਡੇ ਜਲੰਧਰ ਚ ਆਏ ਨੇ ਤੇ ਤੁਸੀਂ ਦੇਖ ਲਓ ਵੀ ਜਲੰਧਰ ਦਾ ਹਾਲ ਕੀ ਹੋਇਆ ਹੋਇਆ। ਤੁਸੀਂ ਇਸ ਗੱਲ ਨੂੰ ਸਾਰੇ ਜਾਣਦੇ ਹੋ ਕਿ ਜਲੰਧਰ ਦਾ ਹਾਲ ਕੀ ਹੋਇਆ। ਸੋ ਮੈਂ ਇਹ ਪੁੱਛਣਾ ਚਾਹੂੰਗੀ ਵੀ ਇਹ ਕੈਸੀ ਰਾਜਨੀਤੀ ਹੈ ਕਿ ਤੁਸੀਂ ਜਿੱਥੇ ਜਾਂਦੇ ਹੋ ਉੱਥੇ ਭੜਥੂ ਪੈ ਜਾਂਦਾ ਹੈ।
ਔਰ ਤੁਸੀਂ ਚੁਣ ਚੁਣ ਕੇ ਸਿਰਫ ਇੱਕ ਪਰਿਵਾਰ ਦੇ ਇੱਕ ਜੀ ਨੂੰ, ਇਹ ਕਲੀਅਰ ਹੈ ਕਿ ਜਿਮਨੀ ਚੋਣ 'ਚ ਵੀ ਉਹਨੂੰ ਡੈਸੀਮੇਟ ਕਰਨ ਦੀ ਪਰਿਵਾਰ ਨੂੰ ਕੋਸ਼ਿਸ਼ ਕੀਤੀ ਗਈ ਔਰ ਫਿਰ ਹੁਣ ਜਨਰਲ ਇਲੈਕਸ਼ਨ ਦੇ ਵਿੱਚ। ਔਰ ਮੈਂ ਪੁੱਛਣਾ ਚਾਹਾਂਗੀ ਆਪਣੀ ਹਾਈ ਕਮਾਂਡ ਨੂੰ, ਜਿਹੜੀ ਮੈਂ ਛੱਡ ਚੁੱਕੀ ਹਾਂ, ਕਿ ਉਸ ਵੇਲੇ ਜਦੋਂ ਤੁਸੀਂ ਸਰਕਾਰਾਂ ਨਾਲ ਮੱਥਾ ਲਾਉਣਾ ਔਰ ਆਪਣੇ ਇੰਨੇ ਵਫਾਦਾਰ ਘਟਕ ਜਿਹੜੇ ਸਾਡੇ ਹਲਕਿਆਂ ਦੇ ਮੇਰੇ ਲਈ ਕੰਮ ਕਰ ਰਹੇ ਸੀ, ਉਹਨਾਂ ਦੇ ਨਾਲ ਜਿਹੜਾ ਕਹਿ ਲੋ ਵੀ ਇਹ ਇਹ ਰਨ ਜਿੱਤਣ ਦਾ ਬਣਾਇਆ, ਤਾਂ ਇਹ ਸਾਰਾ ਕੁਝ ਤੇ ਮੈਂ ਹਾਰ ਗਈ ਔਰ ਮੈਂ ਸਰਕਾਰ ਨਾਲ ਵੀ ਮੱਥਾ ਲਾਇਆ। ਲੇਕਿਨ ਤੁਸੀਂ ਦੱਸੋ ਵੀ ਇਹ ਕੋਈ ਵਫਾਦਾਰੀ ਦਾ ਸਿਲਾ ਦਿੱਤਾ ਹੈ ਕਿ ਜਨਰਲ ਇਲੈਕਸ਼ਨ ਤੁਸੀਂ ਨਹੀਂ ਲੜੋਗੇ? ਉਹ ਚਮਕੌਰ ਸਾਹਿਬ ਤੋਂ ਫਾਰਮਰ ਸੀਐਮ ਆਉਣਗੇ, ਜਿਨ੍ਹਾਂ ਦੀ ਟ੍ਰੇਲ ਦੇ ਵਿੱਚ ਜੇ ਵਿਨੇਬਿਲਿਟੀ ਜੇ ਵਿਨੇਬਿਲਿਟੀ ਕ੍ਰਾਈਟੇਰੀਆ ਹੈ ਤਾਂ ਚੌਦਾਂ, ਉੱਨੀ, ਬਾਈ ਦੇਖੀ ਦੇਖੀ ਜਾਣੀ ਚਾਹੀਦੀ ਸੀ, ਤੇ ਜੇ ਵਿਨੇਬਿਲਿਟੀ ਨਹੀਂ ਹੈ ਤਾਂ ਤੁਸੀਂ ਜ਼ਮਾਨਤ ਜ਼ਬਤ ਕਰਾ ਕੇ ਵੀ ਆ ਜਾਓ ਤਾਂ ਤੁਹਾਨੂੰ ਆਨਰ ਮਿਲੇਗਾ, ਚਾਹੇ ਉਹ ਸੀਡਬਲਯੂਸੀ ਹੈ, ਚਾਹੇ ਉਹ ਕਾਂਗਰਸ ਦੀ ਟਿਕਟ।